ਭਾਰਤੀ ਜਨਤਾ ਪਾਰਟੀ, ਹੰਸਰਾਜ ਜੀ ਹੰਸ, ਹੰਸਰਾਜ ਜੀ ਹੰਸ,
ਪਰਮ ਸਤਿਕਾਰਯੋਗ ਪਦਮ ਸ਼੍ਰੀ ਸਾਈਂ ਹੰਸਰਾਜ ਹੰਸ ਜੀ ਨੂੰ ਉਮੀਦਵਾਰ ਐਲਾਨਿਆ ਗਿਆ, ਜਿਨ੍ਹਾਂ ਦਾ ਚੋਣ ਨਿਸ਼ਾਨ ਕੀ ਆ? ਚੋਣ ਨਿਸ਼ਾਨ ਕੀ ਆ? ਚੋਣ ਨਿਸ਼ਾਨ ਕੀ ਆ? ਤੁਸੀਂ ਪਿਛਲੇ 5 ਸਾਲ ਮੁਹੰਮਦ ਸਦੀਕ ਨੂੰ ਐਮਪੀ ਬਣਾਇਆ, ਜਿਹਨੇ ਪਾਰਲੀਮੈਂਟ ਦੇ ਵਿੱਚ ਸੌਣ ਤੋਂ ਤੇ ਸਿਵਾਏ ਮੋਢਾ ਫੜਨ ਤੋਂ ਸਿਵਾਏ ਕੁਝ ਨਹੀਂ ਕੀਤਾ। ਉਦੋਂ ਪਹਿਲਾਂ ਤੁਸੀਂ ਝਾੜੂ ਵਾਲਾ ਜਿਤਾਇਆ, ਉਹਨੇ ਵੀ ਕੁਝ ਨਹੀਂ ਕੀਤਾ। ਉਦੋਂ ਪਹਿਲਾਂ ਤੁਸੀਂ ਤੱਕੜੀ ਵਾਲੇ ਜਿਤਾਈ, ਉਹਨੇ ਵੀ ਕੁਝ ਨਹੀਂ ਕੀਤਾ। ਤੱਕੜੀ ਪੰਜੇ ਆਉਂਦੇ ਜਾਂਦੇ, ਨਾ ਕੋਈ ਦੁੱਖ ਵੰਡਾਉਂਦਾ ਏ। ਇਹ ਨਰਿੰਦਰ ਮੋਦੀ ਹੈ ਜਿਹੜਾ ਗਰੀਬਾਂ ਦੇ ਕੰਮ ਆਉਂਦਾ ਹੈ। ਕਿਉਂਕਿ ਮਾਨਯੋਗ ਮੋਦੀ ਸਾਹਿਬ ਨੇ ਜਦੋਂ ਗਰੀਬ ਕਲਿਆਣ ਅੰਨ ਯੋਜਨਾ ਚਲਾਈ, ਜਦੋਂ ਕਰੋਨਾ ਮਹਾਮਾਰੀ ਸੀ ਤਾਂ ਹਰੇਕ ਨੂੰ ਫਿਕਰ ਸੀ, ਯਾਰ ਕਿੱਥੋਂ ਖਾਵਾਂਗੇ? ਰੇਲਾਂ, ਟ੍ਰੇਨਾਂ, ਗੱਡੀਆਂ ਬੰਦ ਹੋ ਗਈਆਂ, ਕਾਰੋਬਾਰ ਬੰਦ ਹੋ ਗਏ, ਤਾਂ ਮੋਦੀ ਸਾਹਿਬ ਨੇ ਗਰੀਬ ਕਲਿਆਣ ਅੰਨ ਯੋਜਨਾ ਚਲਾਈ, ਜਿਹੜੀ ਕਣਕ ਆ ਸਾਰਿਆਂ ਨੂੰ ਦਿੱਤੀ ਜਾਂਦੀ। ਮਿਲਦੀ ਨਾ ਮੋਦੀ ਸਾਹਿਬ ਵਾਲੀ ਕਣਕ? ਉਸੇ ਤਰ੍ਹਾਂ ਕੋਈ ਵੀ ਗਰੀਬ ਬੰਦਾ ਇਲਾਜ ਖੁਣੋਂ ਨਾ ਮਰੇ, ਮਾਨਯੋਗ ਮੋਦੀ ਸਾਹਿਬ ਨੇ ਆਯੁਸ਼ਮਾਨ ਭਾਰਤ ਕਾਰਡ ਚਲਾਇਆ, ਜਿਹਦੇ ਨਾਲ 5 ਲੱਖ ਰੁਪਏ ਤੱਕ ਦਾ ਇਲਾਜ ਕੀਤਾ ਜਾਂਦਾ। ਉਹ 5 ਲੱਖ ਵਾਲਾ ਕਾਰਡ ਕਿਹਦਾ ਕਿਹਦਾ ਬਣਿਆ? ਹੱਥ ਖੜਾ ਕਰਕੇ ਦੱਸਿਓ। ਸਾਰਿਆਂ ਦਾ ਬਣਿਆ। ਉਸੇ ਤਰ੍ਹਾਂ ਸਾਡੇ ਮਾਵਾਂ ਭੈਣਾਂ ਵਾਸਤੇ ਉਜਵਲਾ ਯੋਜਨਾ ਲੈ ਕੇ ਆਂਦੀ, ਜਿਹਦੇ ਨਾਲ ਗੈਸ ਕਨੈਕਸ਼ਨ ਫ੍ਰੀ ਦਿੱਤੇ ਗਏ। ਮੋਦੀ ਸਾਹਿਬ ਵਾਲਾ ਸਿਲੰਡਰ ਕਿਹਨੂੰ ਕਿਹਨੂੰ ਮਿਲਿਆ? ਸਾਰਿਆਂ ਨੂੰ ਮਿਲਿਆ। ਸੋ ਇਸੇ ਤਰ੍ਹਾਂ ਟੋਟਲ 185 ਸਕੀਮਾਂ ਜਿਹੜੀਆਂ ਚੱਲ ਰਹੀਆਂ। ਭਰਾਵੋ, ਅਸੀਂ ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਲੋਕ ਸਭਾ ਦੀਆਂ ਚੋਣਾਂ ਲੜਨ ਜਾ ਰਹੀ ਹੈ ਆਪਦੇ ਦਮ ਤੇ, ਤੁਹਾਡੇ ਆਸ਼ੀਰਵਾਦ ਨਾਲ। ਪਰ ਕੁਝ ਦੂਜੀ ਪਾਰਟੀਆਂ ਦੇ ਲੋਕ, ਕੁਝ ਲੋਕ ਨਾ ਤਾਂ ਸਾਨੂੰ ਪਿੰਡਾਂ 'ਚ ਵੜਨ ਦਿੰਦੇ ਆ, ਨਾ ਸਾਨੂੰ ਪ੍ਰਚਾਰ ਕਰਨ ਦਿੰਦੇ ਆ। ਚਲੋ, ਤੁਹਾਡਾ ਧੰਨਵਾਦ, ਪਰ ਮੈਂ ਇੱਕ ਬੇਨਤੀ ਕਰ
ਬੇਨਤੀ ਆ ਮਜ਼ਦੂਰਾਂ ਨੂੰ ਵੀ, ਕਿਸਾਨਾਂ ਨੂੰ, ਕਿ ਸਾਰਿਆਂ ਨੂੰ ਮਾਰਨ ਤੇ ਤੁਲੀ ਹੈ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਚਾਹੇ ਆੜ੍ਹਤੀਆ ਹੈ, ਸਾਰਿਆਂ ਨੂੰ ਮਾਰਨ ਤੇ ਤੁਲੀ ਹੈ। ਕੁਝ ਕੁ ਲੋਕਾਂ ਨੂੰ ਇਹ ਜੋ ਕਾਰਪੋਰੇਟ ਘਰਾਣੇ ਹੈ, ਉਹਨਾਂ ਨੂੰ ਸੌਂਪਣਾ ਚਾਹੁੰਦੀ ਆ ਦੇਸ਼। ਸੋ ਇਹਨਾਂ ਦੇ ਪਿੰਡਾਂ ਦੇ ਵਿੱਚ ਕੋਈ ਵੀ ਪੋਲਿੰਗ ਬੂਥ ਨਾ ਲਾਓ, ਕੋਈ ਵੀ ਵੋਟ ਨਾ ਪਾਓ, ਹੋਰ ਜਿੱਥੇ ਕਿਸੇ ਨੇ ਵੋਟ ਪਾਉਣੀ ਹੈ, ਕਿਉਂਕਿ ਸਾਡਾ ਜੋ ਸੰਯੁਕਤ ਮੋਰਚੇ ਦਾ ਕੋਈ ਇੱਕ ਪਾਰਟੀ ਨੂੰ ਇਹ ਨਹੀਂ ਹੈ ਵੀ ਕਿਸੇ ਨੂੰ ਪਾਉਣੀ ਹੈ, ਜਿੱਥੇ ਮਰਜ਼ੀ ਕੋਈ ਵੋਟ ਪਾਓ, ਪਰ ਭਾਰਤੀ ਜਨਤਾ ਪਾਰਟੀ ਦਾ ਜੂਲਾ ਤੁਹਾਡੇ ਸਿਰ ਤੇ, ਤੁਹਾਡਾ ਗਲੇ ਨੂੰ ਜੋ ਹੱਥ ਪਾਇਆ, ਇਹਨੂੰ ਆਪਾਂ ਸਾਰੇ ਦੇਸ਼ 'ਚ ਛੁਡਾਈਏ। ਔਰ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ, ਸੱਚੇ ਪਾਤਸ਼ਾਹ, ਇਹ ਤੂੰ ਇਸ ਨੂੰ ਜੋ ਜ਼ਾਲਮ ਸਰਕਾਰ ਹੈ, ਇਹਨੂੰ ਚੱਲਦਿਆਂ ਕਰ।